ਹਾਂਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬਹੁਤ ਬੜਾ ਨਿਹਾਇਤ ਹੀ ਰਹਿਮ ਕਰਨ ਵਾਲਾ। ਆਪ ਜੀ ਨੂੰ ਜਾਣ ਕੇ ਬਹੁਤ ਬੜੀ ਖੁਸ਼ੀ ਹੋਵੇਗੀ ਕਿ ਬਾਬਾ ਜੀ ਦਾ ਸਾਲਾਨਾ ਉਰਸ ਮੁਬਾਰਕ ਉਨੱਤੀਵਾਂ ਇਸ ਵਾਰੀ ਛੇ ਜੂਨ ਨੂੰ ਕਰਵਾਇਆ ਜਾ ਰਿਹਾ ਹੈ ਤੇ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਸਾਰੇ ਪਰਿਵਾਰ ਸਮੇਤ ਛੇ ਜੂਨ ਨੂੰ ਸਵੇਰੇ ਅੱਠ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਤੇ ਮੇਲੇ ਦੀਆਂ ਰੌਣਕਾਂ ਵਧਾਉਣੀ ਹੈ। ਇਸ ਵਾਰੀ ਆਪਾਂ ਪ੍ਰੋਗਰਾਮ ਦਾ ਜੋ ਸਮਾਂ ਰੱਖਿਆ ਹੈ, ਸਵੇਰੇ ਅੱਠ ਵਜੇ ਤੋਂ ਝੰਡੇ ਦੀ ਰਸਮ ਸ਼ੁਰੂ ਹੋਏਗੀ ਤੇ ਨੌਂ ਵਜੇ ਸਵੇਰੇ ਚਾਦਰ ਦੀ ਰਸਮ ਹੋਏਗੀ। ਉਸ ਤੋਂ ਬਾਅਦ ਕਵਾਲੀਆਂ ਦਾ ਪ੍ਰੋਗਰਾਮ ਹੋਏਗਾ। ਨੌਂ ਵਜੇ ਤੋਂ ਬਾਰਾਂ ਵਜੇ ਤੱਕ ਕਵਾਲੀਆਂ ਦਾ ਪ੍ਰੋਗਰਾਮ ਹੋਏਗਾ ਤੇ ਬਾਰਾਂ ਵਜੇ ਤੋਂ ਦੁਆ ਹੋਏਗੀ ਇੱਕ ਵਜੇ ਤੱਕ। ਇੱਕ ਵਜੇ ਤੋਂ ਲੰਗਰ ਦਾ, ਜੋ ਸੰਗਤ ਵਾਸਤੇ ਲੰਗਰ ਦਾ ਇੰਤਜ਼ਾਮ ਕੀਤਾ ਹੋਇਆ, ਲੰਗਰ ਦਾ ਸ਼ੁਰੂ ਹੋਏਗਾ ਤੇ ਬਾਰਾਂ ਵਜੇ ਤੋਂ ਦੁਆ ਹੋਏਗੀ ਆਪ ਸਾਰੇ ਪਰਿਵਾਰਾਂ ਲਈ। ਤੇ ਜਿੱਦਾਂ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਇੱਕ ਅ, ਸ਼ਬਦ ਸੀ ਕਿ "इनायत मांगने वालों, भरोसा रख कर आ जाओ, एक दिन ऐसा आएगा इनायत ਹੋ ਹੀ ਜਾਏਗੀ।" ਤੇ ਆਪ ਸਾਰੇ ਪਰਿਵਾਰ ਸਮੇਤ, ਆਪ ਜੀ ਨੂੰ ਬੇਨਤੀ ਹੈ, ਆਪ ਸਾਰੇ ਪਰਿਵਾਰ ਸਮੇਤ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਮੇਲੇ ਦੀਆਂ ਰੌਣਕਾਂ ਵਧਾਓ।